ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਉਤਸਵ ਨੂੰ ਮਨਾਉਣ ਲਈ ਸ਼ਰਧਾਲੂਆਂ ਦਾ ਇੱਕ ਜਥਾ ਪਾਕਿਸਤਾਨ ਲਈ ਰਵਾਨਾ ਹੋਇਆ। ਇਹ ਜਥਾ ਦਸ ਦਿਨਾਂ ਬਾਅਦ ਤੇਈ ਨਵੰਬਰ ਨੂੰ ਪੰਜਾਬ ਪਰਤੇਗਾ। ਸਤਨਾਮ ਸ਼੍ਰੀ ਵਾਹਿਗੁਰੂ ਦੇ ਜੈਕਾਰਿਆਂ ਨਾਲ ਸੱਤ ਸੌ ਤਰੇਹਠ ਸ਼ਰਧਾਲੂ ਰਵਾਨਾ ਹੋਏ। ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਗਏ ਸੱਤ ਸੌ ਤਰੇਹਠ ਸ਼ਰਧਾਲੂਆਂ ਨੂੰ ਵੀਜ਼ੇ ਮਿਲ ਚੁੱਕੇ ਹਨ, ਜਿਨ੍ਹਾਂ ਨੂੰ ਅੱਜ ਪਾਕਿਸਤਾਨ ਭੇਜ ਦਿੱਤਾ ਗਿਆ ਹੈ। ਇਸ ਸੰਬੰਧੀ ਬੀਤੇ ਦਿਨੀ ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਸ਼ਰਧਾਲੂਆਂ ਨੂੰ ਵੀਜ਼ਿਆਂ ਸਮੇਤ ਉਹਨਾਂ ਦੇ ਪਾਸਪੋਰਟ ਦਿੱਤੇ ਗਏ ਸਨ। ਸ਼੍ਰੋਮਣੀ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਨੇ ਦੱਸਿਆ ਕਿ ਦਿੱਲੀ ਸਥਿਤ ਪਾਕਿਸਤਾਨ ਹਾਈ ਕਮਿਸ਼ਨ ਨੂੰ ਬਾਈ ਸੌ ਚੁਤਾਲੀ ਸ਼ਰਧਾਲੂਆਂ ਦੇ ਪਾਸਪੋਰਟ ਭੇਜੇ ਗਏ ਸਨ, ਜਿਨ੍ਹਾਂ ਵਿੱਚੋਂ ਸੱਤ ਸੌ ਤਰੇਹਠ ਸ਼ਰਧਾਲੂਆਂ ਨੂੰ ਦੂਤਾਵਾਸ ਨੇ ਵੀਜ਼ੇ ਜਾਰੀ ਕਰ ਦਿੱਤੇ ਹਨ। ਉਹਨਾਂ ਕਿਹਾ ਕਿ ਦੂਤਾਵਾਸ ਵੱਲੋਂ ਚੌਦਾਂ ਸੌ ਇਕਿਆਸੀ ਸ਼ਰਧਾਲੂਆਂ ਨੂੰ ਵੀਜ਼ਾ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਵੱਡੀ ਗਿਣਤੀ ਵਿੱਚ ਸਿੱਖ ਸ਼ਰਧਾਲੂਆਂ ਦੇ ਵੀਜ਼ੇ ਰੱਦ ਕੀਤੇ ਜਾਣਾ ਮੰਦਭਾਗਾ ਹੈ। ਉਹਨਾਂ ਦੱਸਿਆ ਕਿ ਜਥੇ ਦੀ ਅਗਵਾਈ ਸ਼੍ਰੋਮਣੀ ਕਮੇਟੀ ਮੈਂਬਰ ਗੁਰਨਾਮ ਸਿੰਘ ਜੱਸਲ ਕਰ ਰਹੇ ਹਨ, ਜਦਕਿ ਜਥੇ ਦੇ ਉਪ ਆਗੂ ਸ਼੍ਰੋਮਣੀ ਕਮੇਟੀ ਮੈਂਬਰ ਬੀਬੀ ਸ਼ਰਨਜੀਤ ਕੌਰ ਅਤੇ ਜਨਰਲ ਮੈਨੇਜਰ ਇੰਚਾਰਜ ਪਲਵਿੰਦਰ ਸਿੰਘ ਤੇ ਗੁਰਮੀਤ ਸਿੰਘ ਹੋਣਗੇ।
ਪੰਦਰਾਂ ਨਵੰਬਰ ਨੂੰ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ, ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਅੱਜ ਜਿੱਦਾਂ ਹਰ ਸਾਲ ਸ਼੍ਰੋਮਣੀ ਕਮੇਟੀ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਜਥਾ ਭੇਜਦੀ ਹੈ, ਉਹ ਜਥਾ ਜਿਹੜਾ ਅਸੀਂ ਰਵਾਨਾ ਕਰਨ ਲੱਗੇ ਹਾਂ। ਭਾਈ ਗੁਰਨਾਮ ਸਿੰਘ ਜੀ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਜਥੇ ਦੀ ਅਗਵਾਈ ਕਰਨਗੇ। ਇੱਦਾਂ ਸਾਡੀ ਭੈਣ ਸ਼ਰਨਜੀਤ ਕੌਰ ਜਿਹੜੇ ਆ, ਉਹ ਵੀ ਜਥੇ ਦੇ ਡਿਪਟੀ ਲੀਡਰ ਦੇ ਤੌਰ ਤੇ ਜਾ ਰਹੇ ਆ। ਤੇ ਇਹ ਜਥਾ ਜਿਹੜਾ ਸੱਤ ਸੌ ਤਰੇਹਠ ਜਣਿਆਂ ਦਾ ਜਾਣਾ ਸੰਗਤ ਆ, ਤੇ ਇਹਨਾਂ ਨੇ ਜਾ ਕੇ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾ ਕੇ ਨਨਕਾਣਾ ਸਾਹਿਬ ਦੀ ਧਰਤੀ ਤੇ ਤੇ ਬਾਕੀ ਗੁਰਧਾਮਾਂ ਦੀ ਯਾਤਰਾ ਕਰਕੇ ਇਹਨਾਂ ਨੇ ਤੇਈ ਨਵੰਬਰ ਨੂੰ ਵਾਪਸ ਆਉਣਾ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਸ਼ੁਭ ਕਾਮਨਾ ਵੀ ਦਿੰਦੇ ਹਾਂ ਕਿ ਜਥਾ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਗੁਰਧਾਮਾਂ ਦੀ ਯਾਤਰਾ ਕਰਕੇ ਤੇਈ ਨਵੰਬਰ ਨੂੰ ਵਾਪਸ ਆਵੇ। ਇੱਕ ਬੇਨਤੀ ਹੋਰ ਆ ਕਿ ਜਿੱਦਾਂ ਵੀਜ਼ੇ ਕੱਟੇ ਗਏ ਆ, ਕਿਉਂਕਿ ਬਾਈ ਸੌ ਚੁਤਾਲੀ ਪਾਸਪੋਰਟ ਅਸੀਂ ਦਿੱਤੇ ਸੀ ਤੇ ਉਹਨਾਂ ਦੇ ਵਿੱਚੋਂ ਸੱਤ ਸੌ ਤਰੇਹਠ ਦੇ ਵੀਜ਼ੇ ਲੱਗੇ ਤੇ ਚੌਦਾਂ ਸੌ ਇਕਿਆਸੀ ਕੱਟੇ ਗਏ। ਮੈਂ ਇਹਨਾਂ ਨੂੰ, ਭਾਈ ਗੁਰਨਾਮ ਸਿੰਘ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਉੱਥੇ ਸਰਕਾਰ ਦੇ ਨਾਲ ਗੱਲਬਾਤ ਕਰਨ, ਤੇ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ ਆ, ਉਹਨੀ ਸਬ ਕਮੇਟੀ ਬਣਾਈ ਆ ਜਿਹੜੀ ਪਾਕਿਸਤਾਨ ਦੀ ਦੂਜੇ ਐਮਬੈਸੀ ਨੂੰ ਮਿਲਣ ਦਾ ਪ੍ਰੋਗਰਾਮ ਲਿਖਿਆ ਗਿਆ, ਤਾਂ ਕਿ ਖੱਜਲ ਖੁਆਰੀ ਨਾ ਹੋਵੇ, ਕਿਉਂਕਿ ਜਦੋਂ ਖੱਜਲ ਖੁਆਰੀ ਹੁੰਦੀ ਆ, ਬੜੀ ਆਸਥਾ ਹੁੰਦੀ ਆ, ਸ਼ਰਧਾ ਹੁੰਦੀ ਤੇ ਪਾਸਪੋਰਟ ਭੇਜਦੇ ਆ ਤੇ ਵੀਜ਼ਾ ਨਹੀਂ ਲੱਗਦਾ ਨਾ, ਮਨ ਬੜਾ ਦੁਖੀ ਹੁੰਦਾ, ਤੇ ਜਿਹਦਾ ਵੀਜ਼ਾ ਨਹੀਂ ਲੱਗਦਾ ਤਾਂ ਉਹਦਾ ਵੀ ਮਨ ਬੜਾ ਦੁਖੀ ਹੁੰਦਾ, ਕਿਉਂਕਿ ਉਹਨੇ ਨਨਕਾਣਾ ਸਾਹਿਬ ਦੀ ਧਰਤੀ ਦੇ ਦਰਸ਼ਨ ਕਰਨੇ ਹੁੰਦੇ ਆ। ਪਰ ਸਰਕਾਰਾਂ ਅੱਗੇ ਕੋਈ ਜ਼ੋਰ ਨਹੀਂ ਸਾਡਾ। ਸਰਕਾਰਾਂ ਦੋਨੇ ਹੀ ਐਜ ਏ ਰਾਜਨੀਤੀ ਵਰਤਦੀਆਂ, ਨਾ ਕਿ ਧਰਮ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਤੇ ਸਾਰਿਆਂ ਦੇ ਵੀਜ਼ੇ ਲੱਗਣੇ ਚਾਹੀਦੇ ਜਿੰਨੇ ਜਾਂਦੇ ਆ, ਕਿਉਂਕਿ ਤਿੰਨ ਹਜ਼ਾਰ ਦਾ ਕੋਟਾ, ਪਰ ਕਹਿ ਨਹੀਂ ਸਕਦੇ ਕੁਝ ਵੀ, ਤੇ ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਉਹਨਾਂ ਨੂੰ ਜਾ ਕੇ ਮਿਲ ਕੇ।
ਗੋਇੰਦਵਾਲ ਸਾਹਿਬ, ਹਰ ਵਾਰੀ ਕੁਝ ਖਾਸ ਡਿਮਾਂਡ ਹੁੰਦੀ ਹੈ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਲਈ, ਕੋਈ ਸਮੱਗਰੀ ਜਾਂ ਸਿੱਖ ਕਕਾਰਾਂ ਦੀ, ਤਾਂ ਕੀ ਕੁਝ ਭੇਜਿਆ ਜਾ ਰਿਹਾ ਸੀ?
ਦੇਖੋ, ਇੱਥੋਂ ਨਾ ਉੱਥੇ ਤੇਈ ਨਿਸ਼ਾਨ ਸਾਹਿਬ ਜਿਹੜੇ ਆ, ਉਹਨਾਂ ਦੇ ਚੋਲੇ ਜਿਹੜੇ ਉਹ ਭੇਜੇ ਜਾ ਰਹੇ ਆ, ਕਿਉਂਕਿ ਚੋਲੇ ਪੁਰਾਣੇ ਹੋ ਜਾਂਦੇ, ਸੋਹਣੇ ਨਹੀਂ ਲੱਗਦੇ। ਕੇਸਰੀ ਨਿਸ਼ਾਨ ਜਿਹੜਾ ਆਪਣਾ ਹੁਣ ਨਿਸ਼ਾਨ ਆ, ਬਸੰਤੀ ਨਿਸ਼ਾਨ ਜਿਹੜਾ ਉਹ ਝੁੱਲਣਾ ਚਾਹੀਦਾ, ਤੇ ਉਹ ਉਹ ਵੀ ਭੇਜੇ ਜਾ ਰਹੇ। ਇੱਦਾਂ ਫਰੀ ਕਕਾਰ ਭੇਜੇ ਜਾ ਰਹੇ, ਅੰਮ੍ਰਿਤ ਸੰਚਾਰ ਹੋਣਾ ਉਹਦੇ ਲਈ ਕਕਾਰ ਭੇਜੇ ਜਾ ਰਹੇ। ਬਾਕੀ ਜਿਹੜਾ ਪ੍ਰਬੰਧ ਕਰਨ ਦੇ ਲਈ ਜਿੰਨਾ ਜਿਨ੍ਹਾਂ ਨੂੰ ਸਤਿਕਾਰ ਦੇਣ ਦੇ ਲਈ ਉਹ ਸਰੋਪੇ ਵੀ ਭੇਜੇ ਜਾ ਰਹੇ ਆ, ਉਹ ਜਿਹੜੇ ਸਾਰੇ ਸਾਰੇ ਪ੍ਰਬੰਧ ਕਰ ਲਏ ਗਏ।